ਇਹ ਹੈ Tarn Taran ਜ਼ਿਲ੍ਹੇ ਦਾ ਪਿੰਡ Jati Umra, ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ Nawaz Sharif ਦਾ ਪਿੰਡ ਹੈ ਤੇ ਇਸ ਪਿੰਡ ਦੇ ਲੋਕ ਹੁਣ ਵੀ ਚਾਹੁੰਦੇ ਨੇ ਕਿ ਨਵਾਜ਼ ਹੀ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਬਣਨ। ਦਰਅਸਲ ਪਾਕਿਸਤਾਨ ਦੇ ਵਿੱਚ ਚੋਣਾਂ ਹੋਈਆਂ, ਨਤੀਜੇ ਆ ਚੁੱਕੇ ਨੇ। ਹਾਲਾਂਕਿ ਇਮਰਾਨ ਦੇ ਜੋ ਸਮਰਥਕ ਨੇ ਉਹ ਆਜ਼ਾਦ ਉਮੀਦਵਾਰਾਂ ਵਜੋਂ ਜਿੱਤ ਗਏ ਨੇ, ਸਭ ਤੋਂ ਵੱਧ ਨੜਿਨਵੇਂ ਸੀਟਾਂ ਉਹਨਾਂ ਨੂੰ ਮਿਲੀਆਂ ਨੇ ਤੇ ਨਵਾਜ਼ ਦੀ ਪਾਰਟੀ ਦੂਜੇ ਨੰਬਰ ਤੇ ਹੈ, ਜਦੋਂ ਕਿ ਬਿਲਾਵਲ ਭੁੱਟੋ ਦੀ ਪਾਰਟੀ ਤੀਜੇ ਨੰਬਰ ਤੇ ਹੈ। ਪਰ ਇੱਧਰ Punjab ਦੇ ਵਿੱਚ ਇਹ ਉਮੀਦ ਲਗਾਈ ਜਾ ਰਹੀ ਹੈ ਕਿ Nawaz Sharif ਹੀ ਪ੍ਰਧਾਨ ਮੰਤਰੀ ਬਣਨ। ਹਾਲਾਂਕਿ ਉਹ ਕੋਸ਼ਿਸ਼ਾਂ ਵੀ ਕਰ ਰਹੇ ਨੇ, ਗੱਠਜੋੜ ਦੀ ਗੱਲ ਵੀ ਉਹਨਾਂ ਨੇ ਕੀਤੀ ਹੈ, ਪ੍ਰਧਾਨ ਮੰਤਰੀ ਦੇ ਉਮੀਦਵਾਰ ਵੀ ਉਹ ਨੇ, ਪੁਸ਼ਤੈਨੀ ਜੜ੍ਹਾਂ ਉਹਨਾਂ ਦੀਆਂ ਇਸ ਪਿੰਡ ਨਾਲ ਜੁੜੀਆਂ ਹੋਈਆਂ ਨੇ। ਸ਼ਰੀਫ ਦੇ ਪਰਿਵਾਰ ਨੂੰ ਇੱਥੋਂ ਗਏ ਹੋਏ ਹਾਲਾਂਕਿ ਤਿੰਨ ਚੌਥਾਈ ਸਦੀ ਬੀਤ ਚੁੱਕੀ ਹੈ, ਪਰ ਅੱਜ ਵੀ Jati Umra ਪਿੰਡ ਦੇ ਲੋਕ ਉਹਨਾਂ ਦੇ ਨਾਲ ਜੁੜਾਵ ਮਹਿਸੂਸ ਕਰਦੇ ਨੇ।
ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਉਹੀ ਪ੍ਰਧਾਨ ਮੰਤਰੀ ਬਣਨ, ਸਾਡੇ ਇਸ ਪਿੰਡ ਦੇ ਆ। ਫਿਰ ਇੱਕ ਤਾਂ ਹਾਲਾਤ ਠੀਕ ਹੋ ਜਾਣਗੇ। ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਆ ਕਿ ਪਾਕਿਸਤਾਨ ਅਤੇ ਇੰਡੀਆ ਦੇ ਹਾਲਾਤ ਠੀਕ ਰਹਿਣ। ਉਹ ਗੱਲ ਵੀ ਇਸ ਪੱਖ 'ਚ ਕਰਦੇ ਆ। ਅਸੀਂ ਤਾਂ ਸਾਨੂੰ ਤਾਂ ਇਹੋ ਆਸ ਆ ਵੀ ਉਹੀ ਜਿੱਤਣ।
ਪਿੰਡ ਵਾਲਿਆਂ ਨੂੰ ਉਮੀਦ ਹੈ ਕਿ Nawaz Sharif ਫਿਰ ਤੋਂ ਜਿੱਤ ਕੇ ਪ੍ਰਧਾਨ ਮੰਤਰੀ ਬਣਨਗੇ ਤਾਂ ਕਿ ਭਾਰਤ ਪਾਕਿਸਤਾਨ ਦੇ ਰਿਸ਼ਤੇ ਬਿਹਤਰ ਹੋਣ। ਹਾਲਾਂਕਿ ਉਹ ਦੂਜੇ ਨੰਬਰ ਤੇ ਰਹੇ ਨੇ, ਪਰ ਕੋਸ਼ਿਸ਼ਾਂ ਜਾਰੀ ਨੇ। Nawaz Sharif ਉੱਨੀ ਸੌ ਬਿਆਸੀ ਦੇ ਵਿੱਚ ਇਸ ਪਿੰਡ 'ਚ ਆਏ ਸਨ, ਫਿਰ ਉਹਨਾਂ ਦੇ ਜੋ ਭਰਾ ਨੇ ਸ਼ਾਹਬਾਜ਼ ਸ਼ਰੀਫ, ਉਹ ਵੀ ਪ੍ਰਧਾਨ ਮੰਤਰੀ ਰਹੇ ਨੇ ਤੇ ਉਹ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਇਸ ਪਿੰਡ 'ਚ ਆਏ ਸੀ।